ਗੁਰੂ ਸਾਹਿਬ ਦੀ ਮਿਹਰ ਨਾਲ ਇੱਕ ਬਹੁਤ ਵੱਡਾ ਇੱਕ ਮਹਾਨ ਉਪਰਾਲਾ ਕੀਤਾ ਗਿਆ ਕਿ ਪਫ ਪੈਨਲ ਦੇ ਨਾਲ ਘਰ ਬਣਾ ਕੇ ਮੁੜ ਵਸੇਬੇ ਦੇ ਜਿਹੜੇ ਯਤਨ ਨੇ, ਉਹ ਮਹਾਂਪੁਰਖਾਂ ਦੇ ਵੱਲੋਂ, ਸੰਤ ਬਾਬਾ ਦਵਿੰਦਰ ਸਿੰਘ ਜੀ ਹੋਰਾਂ ਵੱਲੋਂ, ਸੰਤ ਬਾਬਾ ਜਗਜੀਤ ਸਿੰਘ ਜੀ, ਕਾਕਾ ਵੀਰ ਜੀ, ਸੰਤ ਬਾਬਾ ਗੁਰਮੀਤ ਸਿੰਘ ਜੀ ਔਰ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਦੇ ਸਹਿਯੋਗ ਦੇ ਨਾਲ ਪਫ ਪੈਨਲ ਦੇ ਨਾਲ ਜੋ ਕਿ ਚੌਵੀ ਕੁ ਘੰਟਿਆਂ ਦੇ ਵਿੱਚ ਜਿਹੜਾ ਘਰ ਹੈ ਉਹ ਰਹਿਣ ਯੋਗ ਹੋ ਜਾਂਦਾ ਹੈ, ਤਿਆਰ ਹੋ ਜਾਂਦਾ ਹੈ। ਔਰ ਪੈਂਤੀ ਘਰ ਜਿਹੜੇ ਨੇ ਤਿਆਰ ਕਰ ਚੁੱਕੇ ਨੇ, ਵੀਹ ਘਰ ਜਿਹੜੇ ਨੇ ਸੌਂਪ ਚੁੱਕੇ ਨੇ।
ਕੰਧਾਂ ਪਾੜ ਗਈਆਂ ਸੀ, ਛੱਤਾਂ ਛੱਤ ਵੀ ਡਿੱਗ ਗਈ ਇੱਕ ਸਾਈਡ ਤੇ।
ਹੂੰ।
ਤੇ ਅਸੀਂ ਬਾਹਰ ਤਰਪਾਲ ਲਾਈ ਸੀ, ਉਹ ਵੀ ਕੱਪੜੇ ਵਿੱਚ ਰੱਖੇ, ਉਹ ਵੀ ਭਿੱਜ ਗਏ, ਸਾਰਾ ਸਮਾਨ ਹੀ ਸਾਡਾ ਭਿੱਜ ਗਿਆ। ਹਾਂਜੀ, ਤੇ ਇੱਕ ਸਾਈਡ ਬਚੀ ਸੀ ਕੋਨੇ ਦੀ, ਉਹ ਸਾਈਡ ਤੇ ਮੈਂ ਬੱਚੀਆਂ ਦੋਨੋਂ ਆਪਣੇ ਬਿਠਾਈਆਂ, ਮੇਰੀ ਦੋ ਬੇਟੀਆਂ ਨੇ। ਇੱਕ ਸਾਈਡ ਤੇ ਮੈਂ ਰੋਟੀ ਪਕਾਉਂਦੀ ਪਈ ਸੀ ਤੇ ਬਾਬਾ ਜੀ ਆਏ, ਗੁਰੂ ਸਾਹਿਬ ਵਾਲੇ ਗੁਰਦੁਆਰੇ ਸੇਵਾਦਾਰ ਆਏ, ਉਹਨਾਂ ਦੇਖਿਆ, ਉਹਨਾਂ ਫਿਰ ਸਾਡੀ ਬਹੁਤ ਹੈਲਪ ਕੀਤੀ।
ਬੜੂ ਸਾਹਿਬ ਦੀ ਸੰਸਥਾ ਨੇ ਇੱਕ ਬਹੁਤ ਵਧੀਆ ਇਹ ਨਵਾਂ ਤਰੀਕਾ ਜਿਹੜਾ ਕੱਢਿਆ, ਬਹੁਤ ਕਾਮਯਾਬ ਹੈ ਇਹ। ਸੋ ਅਸੀਂ ਸਾਰੇ ਇਹਨਾਂ ਨੂੰ ਵੀ ਐਡਮਾਇਰ ਕਰਦੇ ਹਾਂ ਔਰ ਇਹ ਸੰਸਥਾ ਦੇ ਜਿਹੜੇ ਜਿੰਨੇ ਵੀ ਸੇਵਾਦਾਰ ਨੇ, ਉਹ ਬੜੇ ਦਿਨ ਰਾਤ ਪਹਿਲਾਂ ਹੜ੍ਹਾਂ ਦੇ ਵਿੱਚ ਵੀ ਲੱਗੇ ਰਹੇ। ਪਹਿਲਾਂ ਉਹਨਾਂ ਨੇ ਕਿਸ਼ਤੀਆਂ ਦੇ ਨਾਲ ਬੰਦੇ ਕੱਢੇ, ਫਿਰ ਇਹਨਾਂ ਨੇ ਦਵਾਈ ਬੂਟੀ ਪਹੁੰਚਦੀ ਕੀਤੀ, ਲੰਗਰ ਪਹੁੰਚਦਾ ਕੀਤਾ ਤੇ ਹੁਣ ਜਿਹੜਾ ਇਹ ਘਰ ਬਣਾ ਕੇ ਦੇਣ ਦਾ ਜਿਹੜਾ ਉਪਰਾਲਾ ਕਰ ਰਹੇ ਨੇ, ਬਹੁਤ ਐਡਮਾਇਰੇਬਲ ਔਰ ਬਹੁਤ ਹੀ ਵਧੀਆ ਸਕੀਮ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਮਹਾਂਪੁਰਖਾਂ ਨੇ ਇਸ ਸੰਪਰਦਾਇ ਦਾ ਇੱਕ ਬਹੁਤ ਮਹਾਨ ਬੂਟਾ ਲਾਇਆ ਹੈ ਔਰ ਜੋ ਮਹਾਂਪੁਰਖਾਂ ਨੇ ਸੰਕਲਪ ਕੀਤਾ ਸੀ, ਉਹ ਸੰਕਲਪ ਨੂੰ ਅੱਗੇ ਲੈ ਕੇ ਚੱਲਦਿਆਂ ਹੋਇਆਂ ਕਲਗੀਧਰ ਟਰਸਟ ਬੜੂ ਸਾਹਿਬ ਦੇ ਵੱਲੋਂ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਜਿੱਥੇ ਅਕਾਲ ਅਕੈਡਮੀ ਚੱਲ ਰਹੀਆਂ ਨੇ, ਯੂਨੀਵਰਸਿਟੀ ਚੱਲ ਰਹੀ ਹੈ, ਕਾਲਜ ਚੱਲ ਰਹੇ ਨੇ, ਉੱਥੇ ਹੋਰ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ। ਔਰ ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਔਰ ਬਾਰਿਸ਼ ਦੀ ਮਾਰ ਦੇ ਨਾਲ ਬਹੁਤ ਵੱਡਾ ਜਾਨੀ ਮਾਲੀ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਜ਼ਮੀਨ ਦਾ ਨੁਕਸਾਨ ਹੋਇਆ, ਘਰਾਂ ਦੇ ਘਰ ਜਿਹੜੇ ਸਨ ਉਹ ਬਰਬਾਦ ਹੋ ਗਏ, ਘਰਾਂ ਦੇ ਘਰ ਢਹਿ ਗਏ। ਔਰ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਗੁਰੂ ਸਾਹਿਬ ਦੀ ਮਿਹਰ ਨਾਲ ਇੱਕ ਬਹੁਤ ਵੱਡਾ ਇੱਕ ਮਹਾਨ ਉਪਰਾਲਾ ਕੀਤਾ ਗਿਆ ਕਿ ਪਫ ਪੈਨਲ ਦੇ ਨਾਲ ਘਰ ਬਣਾ ਕੇ ਮੁੜ ਵਸੇਬੇ ਦੇ ਜਿਹੜੇ ਯਤਨ ਨੇ, ਉਹ ਮਹਾਂਪੁਰਖਾਂ ਦੇ ਵੱਲੋਂ, ਸੰਤ ਬਾਬਾ ਦਵਿੰਦਰ ਸਿੰਘ ਜੀ ਹੋਰਾਂ ਵੱਲੋਂ, ਸੰਤ ਬਾਬਾ ਜਗਜੀਤ ਸਿੰਘ ਜੀ, ਕਾਕਾ ਵੀਰ ਜੀ, ਸੰਤ ਬਾਬਾ ਗੁਰਮੀਤ ਸਿੰਘ ਜੀ ਔਰ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਦੇ ਸਹਿਯੋਗ ਦੇ ਨਾਲ ਪਫ ਪੈਨਲ ਦੇ ਨਾਲ ਜੋ ਕਿ ਚੌਵੀ ਕੁ ਘੰਟਿਆਂ ਦੇ ਵਿੱਚ ਜਿਹੜਾ ਘਰ ਹੈ ਉਹ ਰਹਿਣ ਯੋਗ ਹੋ ਜਾਂਦਾ ਹੈ, ਤਿਆਰ ਹੋ ਜਾਂਦਾ ਹੈ। ਔਰ ਪੈਂਤੀ ਘਰ ਜਿਹੜੇ ਨੇ ਤਿਆਰ ਕਰ ਚੁੱਕੇ ਨੇ, ਵੀਹ ਘਰ ਜਿਹੜੇ ਨੇ ਸੌਂਪ ਚੁੱਕੇ ਨੇ ਔਰ ਬਾਕੀ ਜਿਹੜੇ ਪੰਦਰਾਂ ਸੋਲਾਂ ਘਰ ਨੇ ਉਹ ਕੱਲ੍ਹ ਤੱਕ ਪਰਿਵਾਰਾਂ ਨੂੰ ਚਾਬੀਆਂ ਜਿਹੜੀਆਂ ਨੇ ਉਹ ਸੌਂਪ ਕੇ ਤੇ ਮੁੜ ਵਸੇਬੇ ਦਾ ਜਿਹੜਾ ਯਤਨ ਹੈ ਉਹ ਮਹਾਂਪੁਰਖਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਬਹੁਤ ਵੱਡੀ ਮਹਾਂਪੁਰਖ ਸੰਤ ਬਾਬਾ ਦਵਿੰਦਰ ਸਿੰਘ ਜੀ ਹੋਰਾਂ ਵੱਲੋਂ ਕਲਗੀਧਰ ਟਰਸਟ ਬੜੂ ਸਾਹਿਬ ਦੇ ਵੱਲੋਂ ਜਿਹੜੀ ਸੇਵਾ ਹੈ ਉਹ ਕੀਤੀ ਜਾ ਰਹੀ ਹੈ।
ਸਿੰਘ ਸਾਹਿਬ, ਇੱਕ ਪੰਥਕ ਹਲਕਿਆਂ ਦੀ ਜੇ ਗੱਲ ਕਰੀਏ, ਪਹਿਲੀ ਵਾਰੀ ਇਸ ਇਤਿਹਾਸ ਦੇ ਵਿੱਚ ਹੋਇਆ ਵਾ ਕਿ ਜਿਹੜੀ ਦਸਤਾਰਬੰਦੀ ਉਹ ਦੁਬਾਰਾ ਕੀਤੀ ਗਈ। ਪਹਿਲੋਂ ਢਾਈ ਵਜੇ ਰਾਤ ਨੂੰ ਹੋਈ ਸੀ, ਹੁਣ
ਹੋਗੇ ਅੱਜ ਬਾਬਾ ਜੀ ਵੱਲੋਂ ਜਿਹੜਾ ਘਰ ਸੇਵਾ ਕੀਤੀ ਗਈ, ਘਰ ਬਣਾ ਕੇ ਦਿੱਤਾ ਜਾ ਰਿਹਾ।
ਮੇਰਾ ਨਾਮ ਮਨਜੀਤ ਕੌਰ ਹੈ, ਪਿੰਡ ਲਾਲਵਲੇ ਦੀ ਰਹਿਣ ਵਾਲੀ ਹਾਂ, ਤਹਿਸੀਲ ਅਜਨਾਲਾ।
ਹੂੰ ਹੂੰ
ਮੈਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਗਰੀਬਾਂ ਦੀ ਬਾਂਹ ਫੜੀ ਆ।
ਹੜ੍ਹਾਂ 'ਚ ਕਿੰਨੀ ਕੁ ਨੁਕਸਾਨ ਹੋਇਆ ਸੀ ਤੁਹਾਡੇ ਘਰ ਦਾ?
ਬਹੁਤ ਹੋਇਆ ਸੀ, ਚਾਰ ਚਾਰ ਫੁੱਟ ਪਾਣੀ ਆ ਗਿਆ ਸੀ ਤੇ ਕੰਧਾਂ ਪਾੜ ਗਈਆਂ ਸੀ, ਛੱਤਾਂ ਛੱਤ ਵੀ ਡਿੱਗ ਗਈ ਇੱਕ ਸਾਈਡ ਤੇ।
ਹੂੰ ਹੂੰ
ਤੇ ਅਸੀਂ ਬਾਹਰ ਤਰਪਾਲ ਲਾਈ ਸੀ, ਉਹ ਵੀ ਕੱਪੜੇ ਵਿੱਚ ਰੱਖੇ, ਉਹ ਵੀ ਭਿੱਜ ਗਏ, ਸਾਰਾ ਸਮਾਨ ਹੀ ਸਾਡਾ ਭਿੱਜ ਗਿਆ। ਹਾਂਜੀ, ਤੇ ਇੱਕ ਸਾਈਡ ਬਚੀ ਸੀ ਕੋਨੇ ਦੀ, ਉਹ ਸਾਈਡ ਤੇ ਮੈਂ ਬੱਚੀਆਂ ਦੋਨੋਂ ਆਪਣੇ ਬਿਠਾਈਆਂ, ਮੇਰੀਆਂ ਦੋ ਬੇਟੀਆਂ ਨੇ। ਇੱਕ ਸਾਈਡ ਤੇ ਮੈਂ ਰੋਟੀ ਪਕਾਉਂਦੀ ਪਈ ਸੀ ਤੇ ਬਾਬਾ ਜੀ ਆਏ ਗੁਰੂ ਸਾਹਿਬ ਵਾਲੇ, ਗੁਰਦੁਆਰੇ ਸੇਵਾਦਾਰ ਆਏ, ਉਹਨਾਂ ਦੇਖਿਆ, ਉਹਨਾਂ ਫਿਰ ਸਾਡੀ ਬਹੁਤ ਹੈਲਪ ਕੀਤੀ।
ਲੱਗਦਾ ਜੇਕਰ ਬਾਬਾ ਜੀ ਨਾ ਘਰ ਬਣਾ ਦਿੰਦੇ ਤਾਂ ਕੀ ਲੱਗਦਾ ਸੀ ਬਣਨਾ ਸੀ ਪਰਿਵਾਰ ਕੋ ਘਰ?
ਨਹੀਂ ਬਾਬਾ ਜੀ, ਦਿਹਾੜੀਦਾਰ ਨਾ ਸਾਡਾ ਪੈਲੀ ਨਾ ਬੰਨਾ, ਆਪ ਹੀ ਅਸੀਂ ਮੁੱਲ ਥਾਂ ਲਿਆ ਵਾ, ਉਹ ਵੀ ਵਿਆਜੀ ਪੰਜਾਹ ਹਜ਼ਾਰ ਚੁੱਕਿਆ ਸੀ।
ਹੂੰ
ਇਹੋ ਹੀ ਸੋਚ ਸੋਚ ਕੇ ਮਨ ਖਰਾਬ ਹੁੰਦਾ ਸੀ, ਹੁਣ ਕੀ ਕਰਾਂਗੇ, ਛੱਤ ਵੀ ਸਾਡੀ ਡਿੱਗ ਗਈ ਆ। ਹਾਲਾਤ ਪਹਿਲਾਂ ਹੀ ਮਾੜੇ ਨੇ ਸਾਡੇ ਘਰ ਦੇ, ਤੇ ਸਗੋਂ ਹੜ੍ਹ ਨੇ ਸਾਡੇ ਬੁਰੇ ਹਾਲਾਤ ਕਰ
ਸਰਕਾਰ ਵੱਲੋਂ ਕੋਈ ਮਦਦ ਕੀਤੀ ਗਈ ਤੁਹਾਡੀ?
ਨਹੀਂ ਨਹੀਂ ਭਾਜੀ, ਕੋਈ ਮਦਦ ਨਹੀਂ।
ਨਹੀਂ, ਕੋਈ
ਸਰਕਾਰ ਇੱਥੇ ਆਈ ਨਹੀਂ, ਵੇਖਣ ਨਹੀਂ ਆਈ, ਪਹੁੰਚਣ ਨਹੀਂ ਆਈ।
ਸਰਕਾਰ ਦਾ ਕੋਈ ਬੰਦਾ ਨਹੀਂ ਹੈ।
ਇੱਕ ਮਿੰਟ ਜੀ।
ਪਹੁੰਚੇ ਨਹੀਂ ਸਾਰੇ ਹਜੇ।
ਕਿੰਨੇ ਪਰਸੈਂਟ ਵਿਆਜੀ ਪੈਸੇ ਚੁੱਕੇ ਪਏ ਜੀ? ਪੰਜਾਹ ਹਜ਼ਾਰ
ਹਾਂਜੀ ਹਾਂਜੀ, ਰਿਸ਼ਤੇਦਾਰਾਂ।
ਵਿਆਜੀ ਪੈਸੇ ਚੁੱਕੇ ਸੀ? ਕਿੰਨੇ ਪਰਸੈਂਟ ਦੇ? ਅੱਛਾ,
ਤੇ ਹੁਣ ਕਿੰਨੀ ਖੁਸ਼ੀ ਹੋ ਰਹੀ ਹੈ, ਆਪਣਾ ਘਰ ਫਿਰ ਦੁਬਾਰਾ ਵਸ ਗਿਆ ਜੀ?
ਬਹੁਤ ਬਹੁਤ ਖੁਸ਼ੀ ਹੋ ਰਹੀ, ਬਹੁਤ ਜ਼ਿਆਦਾ ਮੈਂ ਅੱਜ ਖੁਸ਼ ਹਾਂ ਬਾਬਾ ਜੀ।
ਜਿਹੜੀ ਚੀਜ਼ਾਂ ਦਾ ਕਦੀ ਸੋਚਿਆ ਨਹੀਂ, ਉਹ ਚੀਜ਼ਾਂ ਵੀ ਤੁਹਾਨੂੰ ਘਰ 'ਚ ਮਿਲੀਆਂ ਨੇ।
ਹਾਂਜੀ, ਰਸੋਈ ਦਾ ਸਾਰਾ ਹੀ ਸਮਾਨ, ਪੱਖੇ ਵਗੈਰਾ, ਬੈੱਡ, ਸੌਦਾ, ਸਾਰੇ ਸਮਾਨ ਦਿੱਤਾ।
ਰਾਸ਼ਨ ਤਿੰਨ ਮਹੀਨੇ ਦਾ ਪਾ ਕੇ ਦਿੱਤਾ ਗਿਆ?
ਹਾਂਜੀ ਹਾਂਜੀ, ਰਾਸ਼ਨ ਵੀ,
ਰਾਸ਼ਨ ਵੀ ਘਰ ਚ ਰਸੋਈ ਚ?
ਫਰਿੱਜ ਵੀ ਦਿੱਤਾ ਗਿਆ?
ਫਰਿੱਜ ਵੀ ਦਿੱਤੀ ਆ।
ਹਾਂਜੀ, ਕੀ ਕਹਿ- ਕਹਿਣਾ ਚਾਹੋਗੇ ਤੁਸੀਂ?
ਗੁਰੂ ਸਾਹਿਬ ਗੁਰਦੁਆਰੇ ਵਾਲੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਹਿਣਾ ਚਾਹੁੰਦੀ ਹਾਂ, ਜਿਨ੍ਹਾਂ ਸਾਡਾ ਘਰ ਬਣਾ ਕੇ ਦਿੱਤਾ, ਬਹੁਤ ਵਧੀਆ ਘਰ ਬਣਾ ਕੇ ਦਿੱਤਾ।
ਠੀਕ ਹੈ, ਠੀਕ।
ਲੋੜ ਨਹੀਂ ਪੈ ਗਈ ਅਜਿਹੀ।
ਅ, ਦੇਖੋ, ਸਾਰਾ ਕੁਝ ਕੱਲ੍ਹ ਉੱਥੇ ਬੋਲਿਆ ਜਾ ਚੁੱਕਿਆ। ਮੇਰਾ ਤਾਂ ਖਿਆਲ ਸੀ ਕਿ ਇਸ ਵੇਲੇ ਕੋਈ ਗੱਲ ਕਰਨੀ ਇੱਥੇ ਨਹੀਂ ਬਣਦੀ, ਕਿਉਂਕਿ ਉਹ ਸਾਰੀ ਗੱਲਬਾਤ ਕੱਲ੍ਹ ਹੋ ਚੁੱਕੀ ਹੈ ਔਰ ਜਿਹੜਾ ਸਨਮਾਨ ਸੀ ਜਥੇਬੰਦੀਆਂ ਵੱਲੋਂ, ਉਹ ਕੱਲ੍ਹ ਕੇਸਗੜ੍ਹ ਸਾਹਿਬ ਵਾਸਤੇ ਦਿੱਤਾ ਜਾ ਚੁੱਕਾ ਹੈ।
ਹੁਣ ਕੋਈ ਇਸ ਤੇ ਵਿਵਾਦ ਨਹੀਂ ਰਹਿਣਾ ਚਾਹੀਦਾ। ਤੁਸੀਂ ਅਹ, ਕਿਉਂਕਿ ਸੰਗਤ ਤੇ ਜਾਣਨਾ ਚਾਹੁੰਦੇ
ਅ, ਨਹੀਂ ਨਹੀਂ ਰਹਿਣਾ ਚਾਹੀਦਾ, ਪੰਥ ਵਿੱਚ ਵਿਵਾਦ ਕੋਈ ਵੀ ਨਹੀਂ ਹੋਣਾ ਚਾਹੀਦਾ। ਪੰਥ
ਪਰਮਜੀਤ ਸਿੰਘ ਪਰਮਜੀਤ ਸਿੰਘ ਸਰਨਾ ਜਿਹੜਾ ਅਕਾਲੀ ਦਲ ਦੇ ਜਿਹੜੇ ਹੈਗੇ ਉੱਥੇ ਨੁਮਾਇੰਦੇ, ਉਹਨਾਂ ਨੂੰ ਕੱਢਿਆ ਗਿਆ, ਮਨਜੀਤ ਸਿੰਘ ਜੀ ਕਿਤੇ ਦੇ ਹੋਰ ਇਹ ਪਰਾਲੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਜਿਹੜੀ ਪਰਾਲੀ ਨੂੰ ਅੱਗ ਲੱਗ ਰਹੀ ਹੈ ਤਰਨਤਾਰਨ ਤੇ ਅੰਮ੍ਰਿਤਸਰ ਚ ਕੀ ਸਾਹਮਣੇ ਆਈ?
ਮੈਨੂੰ ਉਹਦੇ ਬਾਰੇ ਨਹੀਂ ਪਤਾ ਹੈ। ਦੇਖੋ, ਇਹ ਬੜੀ ਵਾਰਾਂ ਹਰ ਵਾਰ ਇਹ ਸਪੀਚਾਂ ਕੀਤੀਆਂ ਜਾਂਦੀਆਂ, ਸਰਕਾਰ ਵੱਲੋਂ ਯਤਨ ਕੀਤੇ ਜਾਂਦੇ ਨੇ ਔਰ ਜਿਹੜੀਆਂ ਕੋਈ ਸਮਾਜ ਸੇਵੀ ਜਥੇਬੰਦੀਆਂ ਨੇ ਜਾਂ ਵਾਤਾਵਰਨ ਪ੍ਰੇਮੀ ਨੇ, ਉਹਨਾਂ ਵੱਲੋਂ ਵੀ ਹਰ ਵਾਰ ਇਹ ਕਿਹਾ ਜਾਂਦਾ ਕਿ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਕਿਉਂਕਿ ਪਰਾਲੀ ਨੂੰ ਅੱਗ ਲਾਉਣ ਦੇ ਨਾਲ ਜਿੱਥੇ ਜ਼ਮੀਨ ਦੇ ਅੰਦਰ ਜਿਹੜੇ ਮਿੱਤਰ ਕੀੜੇ ਨੇ, ਜਿਨ੍ਹਾਂ ਦੇ ਜ਼ਮੀਨ ਨੂੰ ਫਸਲ ਨੂੰ ਜ਼ਰੂਰਤ ਹੁੰਦੀ ਹੈ, ਉਹ ਮਰਦੇ ਨੇ, ਚੂਹੇ ਸੱਪ ਆਦਿਕ ਮਰਦੇ ਨੇ, ਉੱਥੇ ਵਾਤਾਵਰਨ ਬਹੁਤ ਜ਼ਿਆਦਾ ਦੂਸ਼ਿਤ ਹੋ ਜਾਂਦਾ ਹੈ।
ਯਾਰ ਉਹਨਾਂ ਨੂੰ ਆਈਡੀ ਲਾਉਣ ਦਿਓ। ਜੀ।
ਪਰਾਲੀ ਨੂੰ ਅੱਗ ਲਾਉਣ ਕਰਕੇ ਲੋਕਾਂ ਦੇ ਐਕਸੀਡੈਂਟ ਹੁੰਦੇ ਨੇ, ਜਾਨੀ ਮਾਲੀ ਨੁਕਸਾਨ ਹੁੰਦਾ ਹੈ। ਸੋ ਜਿੰਨਾ ਹੋ ਸਕੇ ਸਾਨੂੰ ਪਰਾਲੀ ਨੂੰ ਅੱਗ ਲਾਉਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ।
ਸਿੰਘ ਸਾਹਿਬ, ਆਹ ਘਰ ਵੀ
ਉਹ ਪਰਾਲੀ ਜਿਹੜੀ ਹੈ ਉਹ ਜਿੰਨਾ ਥਾਵਾਂ ਤੇ ਜ਼ਰੂਰਤ ਹੈ, ਪਸ਼ੂਆਂ ਦੇ ਖਾਣ ਵਾਸਤੇ ਉਹ ਪਰਾਲੀ ਜਿਹੜੀ ਉਹ ਦਿੱਤੀ ਜਾਵੇ, ਤਾਂ ਕਿ ਜਿੱਥੇ ਜ਼ਰੂਰਤ ਹੈ ਉੱਥੇ ਉਹ ਪਰਾਲੀ ਵਰਤੀ ਜਾਏ ਤਾਂ ਅਤੇ ਵਾਤਾਵਰਨ ਜਿਹੜਾ ਦੂਸ਼ਿਤ ਨਾ ਹੋਵੇ।
ਸਿੰਘ ਸਾਹਿਬ, ਆਹ ਘਰ ਕਿੱਦਾਂ ਲੱਗਿਆ ਜੀ? ਆਪ ਜੀ ਨਿੱਜੀ ਤੌਰ ਤੇ ਵਿਜ਼ਿਟ ਕੀਤਾ ਜੀ?
ਅ, ਦੇਖੋ, ਬਹੁਤ ਸੋਹਣਾ ਘਰ ਹੈ। ਮੈਂ ਕੁਛ ਦਿਨ ਪਹਿਲਾਂ ਬਾਬਾ ਜੀ, ਬਾਬਾ ਜਗਜੀਤ ਸਿੰਘ ਜੀ ਮੇਰੇ ਕੋਲ ਆਏ ਵੀ ਸਨ ਔਰ ਮੈਂ ਇਸ ਬਾਰੇ ਪੂਰੀ ਜਾਣਕਾਰੀ ਉਹਨਾਂ ਕੋਲ ਹਾਸਲ ਵੀ ਕੀਤੀ ਸੀਗੀ।
ਜੀ।
ਇਸ ਘਰ ਦੀ ਬਹੁਤ ਅੱਛੀ ਲਾਈਫ ਹੈ। ਇਹਦੀ ਸਾਂਭ ਸੰਭਾਲ ਕਰਨੀ ਜਿਹੜੀ ਹੈ, ਖੈਰ ਸਾਂਭ ਸੰਭਾਲ ਤਾਂ ਹਰ ਇੱਕ ਦੀ ਕਰਨੀ ਬੜੀ ਜ਼ਰੂਰੀ ਹੁੰਦੀ ਹੈ, ਸਾਂਭ ਸੰਭਾਲ ਕੀਤੀ ਜਾਏ ਤੇ ਪੰਜਾਹ ਸਾਲ ਤੱਕ ਦੀ ਇਸ ਘਰ ਦੀ ਜਿਹੜੀ ਹੈ ਉਹ ਗਰੰਟੀ ਹੈ। ਪੰਜਾਹ ਸਾਲ ਤੱਕ ਘਰ ਜਿਹੜਾ ਇਹ ਰਹਿਣ ਦੇ ਯੋਗ ਹੈ, ਸਾਊਂਡ ਪ੍ਰੂਫ ਹੈ, ਫਾਇਰ ਪ੍ਰੂਫ ਹੈ ਔਰ ਬੜੀਆਂ ਬ- ਜੋ ਸ- ਅ, ਘਰ 'ਚ ਜੋ ਜ਼ਰੂਰਤਾਂ ਹੁੰਦੀਆਂ ਨੇ ਉਹ ਸਾਰੀਆਂ ਇਹਦੇ ਵਿੱਚ ਪੂਰੀਆਂ ਕੀਤੀਆਂ ਹੋਈਆਂ ਨੇ। ਔਰ ਬਰਤਨ, ਗੈਸ, ਅ, ਗੈਸੀ ਚੁੱਲ੍ਹਾ ਆਦਿਕ, ਕੁੱਕਰ, ਅ, ਹਰ ਚੀਜ਼ ਜਿਹੜੀ ਆ ਉਹ ਛੇ ਮਹੀਨੇ ਤੱਕ ਦਾ ਰਾਸ਼ਨ ਉਹ ਮਹਾਂਪੁਰਖਾਂ ਦੇ ਵੱਲੋਂ ਜਿਹੜਾ ਉਹ ਪਰਿਵਾਰਾਂ ਨੂੰ ਦਿੱਤਾ ਜਾ ਰਿਹਾ, ਕਿਉਂਕਿ ਨੁਕਸਾਨ ਹੀ ਇੰਨਾ ਹੋ ਚੁੱਕਿਆ ਕਿ ਪਰਿਵਾਰ ਜਿਹੜੇ ਨੇ ਉਹ ਪ੍ਰਸ਼ਾਦੇ ਤੋਂ ਵੀ ਆਤੁਰ ਹੋਏ ਬੈਠੇ ਨੇ।
ਕੋਈ ਹੋਰ ਸੰਗਤਾਂ ਨੂੰ ਅਪੀਲ ਕਰਨਾ ਚਾਹੋਗੇ ਜੀ ਕਿ ਇਸ ਢੰਗ ਦੀ ਜਿਹੜੀ ਸੇਵਾ 'ਚ ਯੋਗਦਾਨ ਪਾਉਣ?
ਦੇਖੋ, ਜੋ ਪ੍ਰਮਾਤਮਾ ਜੇਕਰ ਸਾਨੂੰ ਦਾਤਾਂ ਦਿੰਦਾ ਹੈ ਤੇ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਸਾਨੂੰ ਇਹਨਾਂ ਸਾਰੇ ਕਾਰਜਾਂ ਵਾਸਤੇ ਅਹ, ਜਿਹੜੀ ਸਹਾਇਤਾ ਹੈ ਇਹ ਜ਼ਰੂਰ ਕਰਨੀ ਚਾਹੀਦੀ ਹੈ।
ਜੀ।
ਇੱਕ ਚੀਜ਼ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਅੱਜ ਇੱਕ ਹੋਰ ਜ਼ਰੂਰੀ ਗੱਲ ਕਰਨੀ ਚਾਹੁੰਦਾ, ਵੈਸੇ ਮੈਂ ਆਪਣੇ ਨਿੱਜੀ ਚੈਨਲ ਤੋਂ ਕਰਨਾ ਸੀਗਾ।
ਜੀ। ਜੀ ਜੀ ਜੀ।
ਅਹ, ਹਰਿਮੰਦਰ ਸਾਹਿਬ ਦੇ ਅੰਦਰ ਜੋ ਰੁਮਾਲੇ ਚੜਾਏ ਜਾਂਦੇ ਨੇ, ਤੇ ਮੇਰਾ ਸਵੇਰੇ ਮਨ ਵਿੱਚ ਇਹ ਗੱਲ ਆ ਰਹੀ ਸੀ ਕਿ ਮੈਂ ਗੱਲ ਕਵਾਂ,
ਜੀ। ਜੀ।
ਰੁਮਾਲੇ ਬਹੁਤ ਬੇਕਦਰੀ ਹੋ ਰਹੀ ਹੈ, ਬੜੀ ਲੁੱਟ ਖਸੁੱਟ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਹੂੰ। ਹੂੰ।
ਰੁਮਾਲੇ ਵੇਚਣ ਵਾਲੇ ਕਰ ਰਹੇ ਨੇ, ਰੁਮਾਲੇ ਬਣਾਉਣ ਵਾਲੇ ਕਰ ਰਹੇ ਨੇ।
ਹੂੰ।
ਇੱਕ ਇੱਕ ਪਲਕ ਦੀ ਨੂੰ ਕੱਟ ਕੱਟ ਕੇ ਦੋ ਦੋ ਪਲਕਾਂ ਬਣਾ ਕੇ ਰਹਿੰਦ ਖੂੰਹਦ ਜਿਹੜੀ ਹੈ, ਰਹਿੰਦ ਖੂੰਹਦ ਦੇ ਰੁਮਾਲੇ ਬਣਾ ਕੇ ਤੇ ਸੰਗਤ ਨੂੰ ਵੇਚ ਕੇ ਤੇ ਉਹਨਾਂ ਦੀ ਆਰਥਿਕ ਲੁੱਟ ਕੀਤੀ ਜਾ ਰਹੀ ਹੈ।
ਹੂੰ। ਹੂੰ।
ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਆਪਣੀ ਕਿਰਤ ਕਮਾਈ ਨੂੰ ਅ- ਅਜਾਈਂ ਨਾ ਗਵਾਓ, ਉਹਦਾ ਉਜਾੜਾ ਨਾ ਕਰੋ, ਉਸ ਪੈਸੇ ਨੂੰ ਇਹੋ ਜਿਹੇ ਕਾਰਜਾਂ ਵਾਸਤੇ ਵਰਤੋ ਜਿੱਥੇ ਸੰਗਤ ਨੂੰ ਜ਼ਰੂਰਤ ਹੈ।
ਜੀ। ਹੂੰ। ਹੂੰ। ਹੂੰ।
ਉਹ ਉਸ ਪੈਸੇ ਨੂੰ ਜੇਕਰ ਅਸੀਂ ਇਸ ਪਾਸੇ ਵੱਲ ਨੂੰ ਵਰਤੀਏ ਤਾਂ ਸਾਡੇ ਇਹ ਭੈਣ ਭਰਾ ਜਿਹੜੇ ਨੇ ਇਹ ਦੁਬਾਰਾ ਤੋਂ ਪੈਰਾਂ ਸਿਰ ਖੜੇ ਹੋ ਸਕਦੇ ਆ। ਇਸ ਕਰਕੇ ਘੱਟ ਤੋਂ ਘੱਟ ਜਿਹੜੇ ਨੇ ਉਹ ਰੁਮਾਲੇ ਅਹ, ਭੇਟ ਕੀਤੇ ਜਾਣ ਔਰ ਬਦਬੂਦਾਰ ਰੁਮਾਲੇ ਵੇਚੇ ਜਾਂਦੇ ਨੇ, ਜਿਨ੍ਹਾਂ ਵਿੱਚ ਬੜੇ ਬਦਬੂਦਾਰ ਗੱਤੇ ਗਿੱਲੇ ਪ੍ਰਿੰਟਿੰਗ ਹੋਈ ਹੁੰਦੀ ਹੈ, ਉਵੇਂ ਜੋੜ ਕੇ ਰੱਖਦੇ ਰੱਖਦੇ ਜਾਂਦੇ ਨੇ, ਜਿਹੜੇ ਖੋਲ੍ਹਿਆਂ ਖੁੱਲ੍ਹਦੇ ਵੀ ਨਹੀਂ।
ਜੀ। ਜੀ। ਹੂੰ।
ਇੰਨੀ ਜ਼ਿਆਦਾ ਆਰਥਿਕ ਲੁੱਟ ਕੀਤੀ ਜਾ ਰਹੀ ਹੈ ਕਿ ਸਾਨੂੰ ਉਹ ਤੋਂ ਬਚਣਾ ਚਾਹੀਦਾ ਹੈ, ਐਸੀ ਫਜ਼ੂਲ ਖਰਚੀ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ।
ਹੂੰ।
ਉਸ ਪੈਸੇ ਨੂੰ ਅਸੀਂ ਸਮਾਜ ਭਲਾਈ ਦੇ ਕਾਰਜਾਂ ਵਾਸਤੇ, ਪੰਥਕ ਕਾਰਜਾਂ ਵਾਸਤੇ ਵਰਤਣ ਦਾ ਯਤਨ ਕਰੀਏ ਔਰ ਇਹਨਾਂ ਕਾਰਜਾਂ ਵਿੱਚ ਬਣਦਾ ਯੋਗਦਾਨ ਆਪਣਾ ਜ਼ਰੂਰ ਪਾਈਏ।
ਸਿੰਘ ਸਾਹਿਬ, ਤੁਸੀਂ ਬੜੀ ਵੱਡੀ ਚੋਟ ਕੀਤੀ ਆ ਔਰ ਕਿਉਂਕਿ ਇਹ ਬੜਾ ਵੱਡਾ ਧੰਦਾ ਜਿਹੜਾ ਕੀਤਾ ਜਾ ਰਿਹਾ, ਤੇ ਤੁਹਾਨੂੰ ਲੱਗਦਾ ਨਹੀਂ ਕਿ ਇਸ ਚੀਜ਼ ਨੂੰ ਲੈ ਕੇ ਤੁਹਾਡਾ, ਕਿਉਂਕਿ ਬੜੀ ਦੇਰ ਤੋਂ ਚੱਲਦਾ ਆ ਰਿਹਾ, ਅੱਜ ਤੱਕ ਕਿਸੇ ਨੇ ਇਸ ਬਾਰੇ ਗੱਲ ਹੀ ਨਹੀਂ ਕੀਤੀ?
ਮੈਂ ਮੈਂ ਦੇਖੋ, ਮੈਂ ਇਹਦੇ ਬਾਰੇ ਦੋ ਵਾਰ ਪਹਿਲਾਂ ਵੀ ਮੇਰੀ ਡਿਬੇਟ ਜਿਹੜੀ ਇਸ ਮੁੱਦੇ ਤੇ ਹੋ ਚੁੱਕੀ ਹੈ, ਸੰਗਤ ਨੂੰ ਬੇਨਤੀ ਕਰ ਚੁੱਕਿਆ।
ਜੀ।
ਠੀਕ ਹੈ, ਸੰਗਤ ਦੀ ਆਸਥਾ ਹੁੰਦੀ ਹੈ, ਪਰ ਫਿਰ ਵੀ ਆਸਥਾ ਆਪਣੀ ਅ- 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 ਅਲੱਗ ਗੱਲ ਹੈ, ਲੇਕਿਨ ਆਪਣੇ ਪੈਸੇ ਨੂੰ ਬਿਨਾਂ ਦੇਖੇ, ਬਿਨਾਂ ਸਮਝੇ ਅਜਾਈਂ ਗਵਾਈ ਜਾਣਾ, ਇਹ ਕੋਈ ਬਹੁਤੀ ਸਿਆਣਪ ਵਾਲੀ ਗੱਲ ਨਹੀਂ ਹੈਗੀ।
ਹੂੰ ਕੋਈ ਸ਼੍ਰੋਮਣੀ ਕਮੇਟੀ ਵੀ ਇਸ ਦੇ ਅਹ, ਬਾਰੇ ਕੋਈ ਸਟੈਪ ਲੈ ਸਕਦੀ ਹੈ ਜੀ?
ਹਾਂ, ਸ਼੍ਰੋਮਣੀ ਕਮੇਟੀ ਸਟੈਪ ਲੈ ਰਹੀ ਹੈ। ਸ਼੍ਰੋਮਣੀ ਕਮੇਟੀ ਨੇ ਮਤਾ ਵੀ ਪਾਸ ਕੀਤਾ ਹੋਇਆ ਹੈ ਔਰ ਇੱਕ ਬਾਕਾਇਦਾ ਕਾਊਂਟਰ ਵੀ ਜਿਹੜਾ ਉਹ ਬ- ਬਣਾਇਆ ਹੋਇਆ ਕਿ ਇਹ ਚੀਜ਼ ਜਿਹੜੀ ਹੈ ਬਿਲਕੁਲ ਨਾ ਕਰੋ, ਆਪਣੇ ਪੈਸੇ ਨੂੰ ਅਜਾਈਂ ਨਾ ਗਵਾਓ।
ਜੀ ਜੀ।
ਠੀਕ।
ਠੀਕ ਹੈ।
ਤੇ ਆਪਣੇ ਬਾਰੇ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਪਾਲ ਸਿੰਘ ਸਿੱਧੂ ਹੈ ਜੀ। ਮੈਂ ਨੱਬੇ ਤੋਂ ਲੈ ਕੇ ਮੈਂ ਅਮਰੀਕਾ ਦੇ ਵਿੱਚ ਰਹਿ ਰਿਹਾ। ਬਾਈ ਪ੍ਰੋਫੈਸ਼ਨ ਮੈਂ ਸਿਵਲ ਇੰਜੀਨੀਅਰ ਹਾਂ, ਆਰਕੀਟੈਕਟ ਹਾਂ ਤੇ ਮੇਰੀ ਉੱਥੇ ਇੰਜੀਨੀਅਰਿੰਗ ਕੰਪਨੀ ਤੇ ਕੰਸਟਰਕਸ਼ਨ ਕੰਪਨੀ ਹੈ ਅਮਰੀਕਾ ਦੇ ਵਿੱਚ। ਸਾਡੀ ਕੰਪਨੀ ਜ਼ਿਆਦਾ ਤੌਰ ਤੇ ਹੋਟਲਸ ਡਿਜ਼ਾਈਨ ਕਰਦੀ ਹੈ ਮੈਰੀਅਟ ਦੇ, ਹਿਲਟਨ ਦੇ, ਤੇ ਅਸੀਂ ਬਹੁਤ ਚਿਰ ਤੋਂ ਬੜੂ ਸਾਹਿਬ ਦੀ ਸੰਸਥਾ ਦੇ ਨਾਲ ਜੁੜੇ ਹੋਏ ਹਾਂ। ਉੱਨੀ ਸੌ ਨੜਿਨਵੇਂ ਦੇ ਵਿੱਚ ਮੈਂ ਆਪਣੀਆਂ ਬੇਟੀਆਂ ਨੂੰ ਇੱਥੇ ਪੜ੍ਹਨ ਪਾਇਆ ਸੀਗਾ ਬੜੂ ਸਾਹਿਬ ਦੇ ਵਿੱਚ। ਉਦੋਂ ਤੋਂ ਫਿਰ ਮੈਂ ਬੜੂ ਸਾਹਿਬ ਦੀ ਸੰਸਥਾ ਦੇ ਨਾਲ ਜੁੜਿਆ ਹੋਇਆ ਤੇ ਅਸੀਂ ਹਮੇਸ਼ਾ ਹੀ ਆਪਣਾ ਦਸਵੰਧ ਕੱਢ ਕੇ ਬੜੂ ਸਾਹਿਬ ਦੀ ਸੰਸਥਾ ਨੂੰ ਦਿੰਦੇ ਹਾਂ। ਤੇ ਨਾ ਕਿ ਸਿਰਫ ਅਸੀਂ ਦਸਵੰਧ ਹੀ ਕੱਢਦੇ ਹਾਂ, ਬਾਕੀ ਅਸੀਂ ਉੱਥੇ ਵੀ ਹੋਰ ਲੋਕਾਂ ਨੂੰ, ਕਿਉਂਕਿ ਮੈਂ ਬਹੁਤ ਸਾਰੇ ਗੁਰੂ ਘਰਾਂ ਦੀ ਵੀ ਸੇਵਾ ਕਰਦਾ ਅਮਰੀਕਾ ਦੇ ਵਿੱਚ। ਕੈਲੀਫੋਰਨੀਆ ਦੇ ਵਿੱਚ ਜਿਹੜੇ ਮੇਜਰ ਗੁਰੂ ਘਰ ਨੇ, ਉਹਨਾਂ ਦਾ ਤਕਰੀਬਨ ਮੈਂ ਆਰਕੀਟੈਕਟ ਜਾਂ ਉਹਨਾਂ ਦੀ ਕੰਸਟਰਕਸ਼ਨ ਦਾ ਕੰਮ ਕਰਵਾਇਆ ਉੱਥੇ। ਸੋ ਇਸ ਕਰਕੇ ਅਸੀਂ ਬਾਕੀ ਵੀ ਸਾਰੇ ਉੱਥੇ ਸੰਗਤਾਂ ਨੂੰ ਜਾਗਰੂਕ ਕਰਦੇ ਹਾਂ ਤੇ ਅਸੀਂ ਉੱਥੋਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਵੱਧ ਤੋਂ ਵੱਧ ਘਰਾਂ ਦੀ ਜਿਹੜੀ ਸੇਵਾ ਉੱਥੋਂ ਭੇਜੀਏ। ਤਕਰੀਬਨ ਸੌ ਘਰ ਦੇ ਨੇੜੇ ਦੀ ਸੇਵਾ ਅਸੀਂ ਉੱਥੋਂ ਤਕਰੀਬਨ ਇਕੱਠੀ ਕਰ ਚੁੱਕੇ ਹਾਂ ਹੁਣ ਤੱਕ। ਸੋ ਉੱਥੋਂ ਉਹ ਅਸੀਂ ਸਾਰੀ ਸੇਵਾ ਇੱਥੇ ਭੇਜ ਕੇ ਅਸੀਂ ਚਾਹੁੰਦੇ ਵੀ ਵੱਧ ਤੋਂ ਵੱਧ ਘਰ ਇੱਥੇ ਬਣਨ ਤੇ ਪਰਿਵਾਰ ਜਿਹੜਾ ਉਹਨਾਂ ਦਾ ਮੁੜ ਵਸੇਵਾ ਹੋਵੇ। ਸੋ ਇਹ ਇਹੀ ਸਾਡੀ ਕੋਸ਼ਿਸ਼ ਹੈ ਜੀ।
ਕਿੰਨੀ ਕੁ ਖੁਸ਼ੀ ਹੁੰਦੀ ਹੈ ਜੀ ਕਿਸੇ ਦਾ ਘਰ ਵਸ ਜਾਂਦਾ ਜੀ, ਬਣ ਜਾਂਦਾ ਜੀ, ਮਨ ਨੂੰ ਦਸਵੰਧ ਦੇ ਰੂਪ 'ਚ।
ਮਹਾਰਾਜ, ਬਹੁਤ ਖੁਸ਼ੀ ਹੁੰਦੀ ਹੈ। ਮੈਂ ਤਾਂ ਇੱਥੇ ਆ ਕੇ ਪਹਿਲਾਂ ਪਰਿਵਾਰਾਂ ਦੇ ਦੁੱਖ ਸੁਣ ਕੇ, ਉਦੋਂ ਵੀ ਬਹੁਤ ਜਦੋਂ ਵੀਡੀਓ ਦੇਖਦੇ ਸੀ, ਮੈਂ ਤਾਂ ਬਹੁਤ ਭਾਵੁਕ ਹੋ ਜਾਂਦਾ ਸੀਗਾ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਵਿਚਾਰੇ ਦੁੱਖ ਦੁੱਖ ਕੱਟ ਰਹੇ ਨੇ ਇਸ ਤਰੀਕੇ ਦਾ। ਔਰ ਨਾਲ ਇੱਕ ਚੀਜ਼ ਜੋ ਮੈਂ ਮਹਿਸੂਸ ਕੀਤੀ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਲੋਕਾਂ ਨੇ ਰਿਐਕਟ ਕੀਤਾ, ਜਿਸ ਤਰੀਕੇ ਨਾਲ ਸੰਸਥਾਵਾਂ ਨੇ ਰਿਐਕਟ ਕੀਤਾ, ਉਹ ਬਹੁਤ ਹੀ ਐਡਮਾਇਰੇਬਲ ਸੀਗਾ। ਹਰ ਇੱਕ ਬੰਦੇ ਨੇ ਜਿੰਨਾ ਵੀ ਯੋਗਦਾਨ ਕੋਈ ਪਾ ਸਕਦਾ ਸੀ, ਉਹਨੇ ਵੱਧ ਤੋਂ ਵੱਧ ਯੋਗਦਾਨ ਇਸ ਦੁੱਖ ਦੀ ਘੜੀ ਦੇ ਵਿੱਚ ਸਭ ਦੇ ਨਾਲ ਆ ਕੇ ਖੜ੍ਹੇ। ਸਾਰਾ ਭਾਈਚਾਰਾ ਇਕੱਠਾ ਹੋਇਆ, ਸਾਰੇ ਪੰਜਾਬ ਦੇ ਲੋਕ ਇਕੱਠੇ ਹੋਏ। ਉਸ ਚੀਜ਼ ਦੇ ਲਈ ਮੈਂ ਸਭ ਤੋਂ ਵੱਧ ਮਤਲਬ ਕਿ ਐਡਮਾਇਰ ਕਰਦਾ ਇੱਥੋਂ ਦੇ ਪੰਜਾਬ ਦੇ ਲੋਕਾਂ ਨੂੰ। ਇਸ ਚੀਜ਼ ਦੀ ਮੈਂ ਇੱਕ ਤਰੀਕੇ ਨਾਲ ਵਧਾਈ ਵੀ ਦਿੰਦਾ ਕਿ ਵੀ ਯਾਰ ਤੁਸੀਂ ਇੰਨਾ ਆਪਣਾ ਦਿਲ ਖੋਲ੍ਹ ਕੇ ਇੱਥੇ ਸੇਵਾ ਕੀਤੀ, ਹੱਥੀਂ ਸੇਵਾ ਕੇ ਕੋਈ ਟਰੈਕਟਰ ਲੈ ਕੇ ਆਇਆ, ਟਰਾਲੀਆਂ ਲੈ ਕੇ ਆਇਆ, ਕੋਈ ਲੰਗਰ ਲੈ ਕੇ ਆ ਰਿਹਾ, ਕੋਈ ਦੁੱਧ ਲੈ ਕੇ ਆ ਰਿਹਾ, ਕੋਈ ਪਾਣੀ ਲੈ ਕੇ ਆ ਰਿਹਾ, ਕੋਈ ਦਾਲਾਂ ਸਬਜ਼ੀਆਂ ਲੈ ਕੇ ਆ ਰਿਹਾ। ਅਸੀਂ ਬਾਹਰ ਬੈਠੇ ਲੋਕ ਤਾਂ ਵੱਧ ਤੋਂ ਵੱਧ ਅਸੀਂ ਮਾਇਆ ਦੀ ਸੇਵਾ ਕਰ ਸਕਦੇ ਹਾਂ। ਅਸੀਂ ਇੱਥੇ ਆ ਕੇ ਤੁਹਾਡੀ ਤਰ੍ਹਾਂ ਹੜ੍ਹਾਂ ਦੇ ਵਿੱਚ ਇੰਨਾ ਜ਼ਿਆਦਾ ਹੱਥ ਨਹੀਂ ਵਟਾ ਸਕਦੇ ਜਿੰਨਾ ਤੁਸੀਂ ਸਾਰੇ ਲੋਕਾਂ ਨੇ ਵਟਾਇਆ। ਉਹਦੇ ਲਈ ਤੁਸੀਂ ਬਹੁਤ ਵਧਾਈ ਦੇ ਪਾਤਰ ਹੋ ਤੇ ਮੈਂ ਉਸ ਗੱਲ ਨੂੰ ਤੁਹਾਡਾ ਧੰਨਵਾਦ ਵੀ ਕਰਦਾ। ਤੇ ਪਰ ਨਾਲ ਦੀ ਨਾਲ ਮੈਂ ਬਾਹਰਲੀਆਂ ਸੰਗਤਾਂ ਨੂੰ ਅਪੀਲ ਵੀ ਕਰਦਾ ਕਿ ਅਸੀਂ ਅਸੀਂ ਵੀ ਸਾਰੇ ਵੱਧ ਤੋਂ ਵੱਧ ਯੋਗਦਾਨ ਪਾਈਏ। ਇਹ ਜਿਹੜੇ ਪਰਿਵਾਰ ਆ, ਇੱਥੇ ਮੈਂ ਹੋਰ ਤਿੰਨ ਚਾਰ ਪਰਿਵਾਰਾਂ ਨੂੰ ਮਿਲਿਆ। ਅੱਜ ਜਿਹੜੇ ਪਰਿਵਾਰ ਦਾ ਘਰ ਬਣ ਗਿਆ ਉਹਨਾਂ ਨੂੰ ਤਾਂ ਬਹੁਤ ਖੁਸ਼ੀ ਹੈ, ਪਰ ਇੱਥੇ ਚਾਰ ਪੰਜ ਪਰਿਵਾਰ ਮੈਨੂੰ ਹੋਰ ਮਿਲੇ ਨੇ ਜਿਨ੍ਹਾਂ ਦੇ ਵਿਚਾਰਿਆਂ ਦੇ ਉਹਨਾਂ ਦੇ ਵੀ ਘਰ ਡਿੱਗੇ। ਪਰ ਸੰਸਥਾ ਓਨੇ ਕੁ ਘਰ ਬਣਾ ਸਕਦੀ ਹੈ ਜਿੰਨਾ ਕੁ ਉਹਨਾਂ ਨੂੰ ਸਹਿਯੋਗ ਬਾਹਰੋਂ ਮਿਲ ਸਕਦਾ। ਸੰਸਥਾ ਦਾ ਕੋਈ ਆਪਦੀ ਕੋਈ ਫੈਕਟਰੀ ਤਾਂ ਹੈ ਨਹੀਂ, ਨਾ ਹੀ ਕੋਈ ਬਿਜ਼ਨਸ ਕਰਦੀ ਹੈ ਸੰਸਥਾ। ਸੰਸਥਾ ਤਾਂ ਸੰਗਤਾਂ ਦੀ ਡੋਨੇਸ਼ਨ ਦੇ ਨਾਲ ਚੱਲਦੀ ਹੈ। ਸੋ ਜਿੰਨੀ ਡੋਨੇਸ਼ਨ ਆਈ ਜਾਊਗੀ, ਉਨੀਆਂ ਸੰਸਥਾ ਜਿਹੜੀ ਹੈਗੀ ਆ ਓਨੇ ਵੱਧ ਤੋਂ ਵੱਧ ਘਰ ਬਣਾ ਕੇ ਦੇਈ ਜਾਊਗੀ। ਸੋ ਇਸ ਕਰਕੇ ਅਸੀਂ ਸਾਰੀਆਂ ਸੰਗਤਾਂ ਨੂੰ, ਖਾਸ ਕਰਕੇ ਜਿਹੜੀਆਂ ਬਾਹਰ ਬੈਠੀਆਂ ਸੰਗਤਾਂ ਨੇ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਜਿੱਥੇ ਵੀ, ਨਿਊਜ਼ੀਲੈਂਡ, ਜਿੱਥੇ ਵੀ ਇਹ ਸੰਗਤਾਂ ਇਹ ਸਾਡੀ ਅਪੀਲ ਸੁਣਦੀਆਂ ਨੇ, ਮੈਂ ਉਹਨਾਂ ਨੂੰ ਸਭ ਨੂੰ ਅਪੀਲ ਕਰੂੰਗਾ ਕਿ ਅਸੀਂ ਵੱਧ ਤੋਂ ਵੱਧ ਯੋਗਦਾਨ ਪਾਈਏ ਔਰ ਸੰਸਥਾ ਦੇ ਨਾਲ ਜੁੜੀਏ। ਇੱਕ ਘਰ ਦੀ ਜਿਹੜੀ ਕੀਮਤ ਤਕਰੀਬਨ ਸਾਢੇ ਛੇ ਲੱਖ ਰੁਪਈਏ ਦੇ ਵਿੱਚ ਇਹ ਘਰ ਬਣ ਜਾਂਦਾ ਤੇ ਬਹੁਤ ਹੀ ਵਧੀਆ। ਔਰ ਜਿੱਦਾਂ ਹੁਣ ਇਹ ਘਰ, ਇਹ ਮਤਲਬ ਆਮ ਘਰ ਦੀ ਐਵਰੇਜ ਇਹਨਾਂ ਦੀ ਪੰਜ ਪੰਜ ਦਿਨਾਂ ਦੀ ਘਰ ਪੈ ਰਹੀ ਹੈ। ਸੋ ਅੱਜ ਇਹ ਬਾਰਾਂ ਘਰ ਟੋਟਲ ਡਿਲੀਵਰ ਕਰ ਰਹੇ ਨੇ। ਸੋ ਬਾਰਾਂ ਜਾਂ ਤੇਰਾਂ, ਮੈਨੂੰ ਐਗਜ਼ੈਕਟਲੀ ਨਹੀਂ ਯਾਦ, ਪਰ ਉਹਨਾਂ ਨੂੰ ਪਤਾ ਬਾਬਾ ਜੀ ਨੂੰ। ਸੋ ਉਹ ਮਤਲਬ ਕਿ ਜੇ ਤੁਸੀਂ ਐਵਰੇਜ ਕੱਢੋ ਤਾਂ ਚਾਰ ਪੰਜ ਦਿਨਾਂ ਦੇ ਵਿੱਚ ਘਰ ਦੀ ਐਵਰੇਜ ਪੈ ਰਹੀ ਹੈ। ਸੋ ਉਹ ਜਿਹੜੀ ਇੰਨਾ ਜਲਦੀ ਔਰ ਇੰਨਾ ਵਧੀਆ ਮਟੀਰੀਅਲ ਜਿਹੜੇ ਪੱਪ ਪੈਨਲਸ ਦੇ ਨਾਲ ਇਹ ਬਣਾ ਰਹੇ ਨੇ, ਕਿਉਂਕਿ ਮੈਂ ਵੀ ਇੰਜੀਨੀਅਰ ਹਾਂ, ਆਰਕੀਟੈਕਟ ਹਾਂ, ਮੈਨੂੰ ਇਹ ਪਤਾ ਇਹਦਾ ਸਟਰਕਚਰ ਜਿਹੜਾ ਉਹਨਾਂ ਨੇ ਡਿਜ਼ਾਈਨ ਕੀਤਾ ਉਹ ਮੈਟਲ ਦੇ ਕਾਲਮਾਂ ਦੇ ਉੱਤੇ ਸਟਰਕਚਰ ਖੜਾ ਕੀਤਾ, ਥੱਲੇ ਫਾਊਂਡੇਸ਼ਨ ਪਾ ਕੇ। ਸੋ ਇਸ ਕਰਕੇ ਲੋਡ ਬੇਅਰਿੰਗ ਦੀ ਕੋਈ ਪ੍ਰੋਬਲਮ ਨਹੀਂ ਹੈ। ਔਰ ਜਿਹੜੇ ਪੱਪ ਪੈਨਲਸ ਨੇ ਉਹਨਾਂ ਦੇ ਵਿੱਚ ਇਨਸੂਲੇਸ਼ਨ ਭਰੀ ਹੋਈ ਆ।
ਕਿੰਨਾ ਕਾਮਯਾਬ ਹੈ ਜੀ?
ਬਹੁਤ ਕਾਮਯਾਬ ਆ। ਇਹਨੂੰ ਕਿ ਕਿਤੇ ਨਹੀਂ ਜਾਂਦਾ ਪੈਂਤੀ ਚਾਲੀ ਸਾਲ ਨੂੰ ਕੋਈ ਕੁਛ ਨਹੀਂ ਹੋ ਸਕਦਾ, ਕਿਉਂਕਿ ਇਹਦੀ ਇਹ ਜਿਹੜਾ ਐਂਕਰੇਜ ਹੈ ਉਹ ਕਾਲਮਾਂ ਦੇ ਨਾਲ ਹੈ, ਸਟੀਲ ਦੇ ਕਾਲਮਾਂ ਦੇ ਨਾਲ ਹੈ।
ਜਿੰਨੀ ਮਰਜ਼ੀ ਹਵਾ ਦੇ ਦੀ ਕੋਈ ਨੁਕਸਾਨ ਨਹੀਂ।
ਸੋ ਨਾ ਇਹ ਹਨੇਰੀ 'ਚ ਹਿੱਲੇ, ਨਾ ਮੀਂਹ 'ਚ ਹਿੱਲੇ। ਸੋ ਉੱਚਾ ਹੁਣ ਇਹਨਾਂ ਨੇ ਲੈਵਲ ਵੀ ਜਿਵੇਂ ਉੱਚਾ ਕਰਕੇ ਘਰ ਨੂੰ ਬਣਾਇਆ ਤੇ ਛੇਤੀ ਨਾਲੇ ਇਹ ਵੀ ਨਹੀਂ ਵੀ ਛੇਤੀ ਕਿਤੇ ਘਰ ਬਹਿ ਜਾਊਗਾ। ਸੋ ਇਸ ਕਰਕੇ ਬਹੁਤ ਵਧੀਆ ਇਹ ਜਿੱਦਾਂ ਬੜੂ ਸਾਹਿਬ ਦੀ ਸੰਸਥਾ ਨੇ ਇੱਕ ਬਹੁਤ ਵਧੀਆ ਇਹ ਨਵਾਂ ਤਰੀਕਾ ਜਿਹੜਾ ਕੱਢਿਆ, ਬਹੁਤ ਕਾਮਯਾਬ ਹੈ ਇਹ। ਸੋ ਅਸੀਂ ਸਾਰੇ ਇਹਨਾਂ ਨੂੰ ਵੀ ਐਡਮਾਇਰ ਕਰਦੇ ਹਾਂ ਔਰ ਇਹ ਸੰਸਥਾ ਦੇ ਜਿਹੜੇ ਜਿੰਨੇ ਵੀ ਸੇਵਾਦਾਰ ਨੇ ਉਹ ਬੜੇ ਦਿਨ ਰਾਤ ਪਹਿਲਾਂ ਹੜ੍ਹਾਂ ਦੇ ਵਿੱਚ ਵੀ ਲੱਗੇ ਰਹੇ। ਪਹਿਲਾਂ ਉਹਨਾਂ ਨੇ ਕਿਸ਼ਤੀਆਂ ਦੇ ਨਾਲ ਬੰਦੇ ਕੱਢੇ, ਫਿਰ ਇਹਨਾਂ ਨੇ ਦਵਾਈ ਬੂਟੀ ਪਹੁੰਚਦੀ ਕੀਤੀ, ਲੰਗਰ ਪਹੁੰਚਦਾ ਕੀਤਾ ਤੇ ਹੁਣ ਜਿਹੜਾ ਇਹ ਘਰ ਬਣਾ ਕੇ ਦੇਣ ਦਾ ਜਿਹੜਾ ਉਪਰਾਲਾ ਕਰ ਰਹੇ ਨੇ, ਬਹੁਤ ਐਡਮਾਇਰੇਬਲ ਔਰ ਬਹੁਤ ਹੀ ਵਧੀਆ ਸਕੀਮ ਹੈ। ਮੈਂ ਕਹਿਣਾ ਸਾਰਾ ਆਪਾਂ ਸਾਰੇ ਲੋਕ ਇਹਨਾਂ ਦੇ ਨਾਲ ਲੱਗ ਕੇ ਇਹਨਾਂ ਦੀ ਵੱਧ ਤੋਂ ਵੱਧ ਆਪਾਂ ਮਦਦ ਕਰੀਏ ਤਾਂ ਕਿ ਵੱਧ ਤੋਂ ਵੱਧ ਘਰ ਜਿਹੜੇ ਆ ਡਿਲੀਵਰ ਕਰ ਸਕਣ।
ਕਲਗੀਧਰ ਟਰਸਟ ਵੱਲੋਂ ਲਗਾਤਾਰ ਜਦੋਂ ਦੇ ਵੀ ਹੜ੍ਹ ਆਏ ਹਨ, ਲਗਾਤਾਰ ਇਹ ਸਮੁੱਚੀ ਟੀਮ ਸਾਡੀ ਸੰਸਥਾ ਦੀ ਹੜ੍ਹ ਦੀ ਪੀੜਤ ਪਰਿਵਾਰਾਂ ਦੇ ਨਾਲ ਖੜ੍ਹੀ ਹੈ। ਹੁਣ ਅਸੀਂ ਮੁੜ ਵਸੇਬੇ ਜੋ ਘਰ ਦੇ ਰਹੇ ਹਾਂ, ਅੱਜ ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਛੇ ਘਰ ਅਤੇ ਸ੍ਰੀ ਆਪਣੇ ਗੁਰਦਾਸਪੁਰ ਸਾਹਿਬ ਵਿਖੇ ਅਸੀਂ ਸੱਤ ਘਰ ਅੱਜ ਸਮਰਪਿਤ ਕਰ ਰਹੇ ਹਾਂ, ਅੱਜ ਔਰ ਕੱਲ੍ਹ।
ਅਸੀਂ ਪਹਿਲੋਂ ਵੀ ਲਗਭਗ ਵੀਹ ਘਰ ਸਮਰਪਿਤ ਕਰ ਚੁੱਕੇ ਹਾਂ। ਅੱਜ ਤੇਰਾਂ ਚੌਦਾਂ ਘਰ ਅਸੀਂ ਅੱਜ ਔਰ ਕੱਲ੍ਹ ਚ ਕਰ ਦਿਆਂਗੇ। ਲਗਭਗ ਪੈਂਤੀ ਘਰ ਅਸੀਂ ਪਰਿਵਾਰ ਨੂੰ ਸਮਰਪਿਤ ਕਰ ਚੁੱਕੇ ਹਾਂ, ਕਰ ਦੇਵਾਂਗੇ ਕੱਲ੍ਹ ਤੱਕ। ਸੋ ਬਹੁਤ ਵੱਡੀ ਲੋੜ ਹੈ ਇਹਨਾਂ ਪਰਿਵਾਰਾਂ ਦੀ ਆ ਕੇ ਬਾਂਹ ਫੜਨ ਦੀ। ਗਰਾਊਂਡ ਲੈਵਲ ਤੇ, ਜ਼ੀਰੋ ਲੈਵਲ ਤੇ ਆ ਕੇ ਜਦੋਂ ਆਪਾਂ ਦੇਖਦੇ ਹਾਂ, ਪਰਿਵਾਰ, ਧੀਆਂ, ਭੈਣਾਂ, ਬਜ਼ੁਰਗ, ਬੱਚੇ, ਉਹ ਇਸ ਵੇਲੇ ਬਿਲਕੁਲ ਅਜੇ ਵੀ ਤਰਪਾਲਾਂ ਦੇ ਹੇਠ ਸੁੱਤੇ ਹੋਏ ਨੇ। ਉਹਨਾਂ ਨੂੰ ਮੁੜ ਵਸੇਬੇ 'ਚ ਆਪਾਂ ਸਾਰਿਆਂ ਨੂੰ ਘਰ ਦੇਣ ਦੀ ਲੋੜ ਹੈ। ਆਓ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਦੇ ਮੁੜ ਵਸੇਬੇ ਦੇ ਵਿੱਚ ਜਿਹੜੀਆਂ ਵੀ ਸੰਸਥਾਵਾਂ ਇਹ ਸੇਵਾ ਨਿਭਾ ਰਹੀਆਂ ਨੇ, ਉਹਨਾਂ ਦਾ ਸਹਿਯੋਗ ਕਰਕੇ ਇਹਨਾਂ ਨੂੰ ਘਰ ਦੇਈਏ। ਦਾਸ ਸਮੁੱਚੇ ਜਗਤ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹੈ, ਦੇਸ਼ਾਂ ਵਿਦੇਸ਼ਾਂ ਦੀ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹੈ ਵੀ ਅੱਜ ਵੀ ਬਹੁਤ ਵੱਡੀ ਗਿਣਤੀ ਵਿੱਚ ਘਰ ਬਣਾ ਕੇ ਦੇਣ ਦੀ ਲੋੜ ਹੈ। ਆਓ ਆਪ ਸਾਰੇ ਰਲ ਮਿਲ ਕੇ ਇੱਕ ਇੱਕ ਘਰ ਦੀ ਸੇਵਾ ਜਾਂ ਰਲ ਕੇ ਸਾਰੇ ਦੋ ਦੋ, ਚਾਰ ਚਾਰ, ਪੰਜ ਪੰਜ ਪਰਿਵਾਰ ਰਲ ਕੇ ਇੱਕ ਇੱਕ ਘਰ ਦੀ ਸੇਵਾ ਦੀ ਜ਼ਿੰਮੇਵਾਰੀ ਲਵੋ। ਭਾਵੇਂ ਆ ਕੇ ਆਪ ਦਰਸ਼ਨ ਕਰੋ ਇੱਥੇ ਆ ਕੇ, ਭਾਵੇਂ ਮਾਇਆ ਭੇਜ ਕੇ ਇਸ ਕਾਰਜ ਨੂੰ ਸਫਲਾ ਕਰਵਾਓ। ਆਪਾਂ ਬਹੁਤ ਵੱਡੀ ਇਸ ਵੇਲੇ ਇਸ ਚੀਜ਼ ਦੀ ਲੋੜ ਹੈ ਸਾਨੂੰ ਘਰ ਬਣਾ ਕੇ ਦੇਣ ਦੀ।